ਸਤਿ ਸ਼੍ਰੀ ਅਕਾਲ ਜੀ ਮਾਂ ਦੀ ਆਖਰੀ ਇੱਛਾ ਇੱਕ ਵਾਰ ਇੱਕ ਬੁੱਢੀ ਮਾਂ ਨੇ ਉਸਦੇ بیٹے ਨੂੰ ਇੱਕ ਬਜ਼ੁਰਗ ਆਸ਼ਰਮ ਵਿੱਚ ਛੱਡ ਦਿੱਤਾ ਇਹ ਮਾਂ ਦਾ ਉਹ ਇਕਲੌਤਾ ਬੇਟਾ ਜਿਸ ਕਰਕੇ ਮਾਂ ਨੇ ਜੀਵਨ ਭਰ ਸੰਘਰਸ਼ ਕੀਤਾ ਇਸ بیٹے ਲਈ ਸਭ ਕੁਝ ਕੀਤਾ ਗਿਆ ਜਿੰਨਾ ਵੀ ਉਹ ਕਰ ਸਕਦੀ ਸੀ ਅਤੇ ਅੱਜ ਵੀ ਉਹ ਆਪਣੇ ਬੱਚੇ ਨੂੰ ਕਿਸੇ ਵੀ ਤਰ੍ਹਾਂ ਪਰੇਸ਼ਾਨ ਨਹੀਂ ਦੇਖਣਾ ਚਾਹੁੰਦੀ ਸੀ ਇਸ ਲਈ ਆਸ਼ਰਮ ਵਿੱਚ ਰਹਿਣ ਲਈ ਵੀ ਤਿਆਰ ਹੋ ਗਈ। ਬਜ਼ੁਰਗ ਆਸ਼ਰਮ ਵਿੱਚ ਰਹਿ ਕੇ ਹਮੇਸ਼ਾ ਆਪਣੇ بیٹے ਨੂੰ ਯਾਦ ਕਰਦੀ ਰਹਿੰਦੀ। ਮੇਰਾ ਕੇਵਲ ਸਾਲ ਵਿੱਚ ਇੱਕ ਵਾਰ ਉਸ ਨੂੰ ਮਿਲਣਾ ਆਉਂਦਾ ਜਾਂ ਫਿਰ ਫੋਨ 'ਤੇ ਗੱਲ ਕਰ ਲੈਂਦਾ। ਕਈ ਸਾਲ ਬੀਤ ਗਏ। ਬਜ਼ੁਰਗ ਆਸ਼ਰਮ ਤੋਂ بیٹے ਨੂੰ ਇੱਕ ਦਿਨ ਫੋਨ ਆਇਆ। ਉਨਾਂ ਨੇ ਕਿਹਾ ਕਿ ਜਲਦੀ ਤੋਂ ਜਲਦੀ ਆਸ਼ਰਮ ਆ ਕੇ ਆਪਣੀ ਮਾਂ ਨੂੰ ਮਿਲ ਲਓ ਉਹ ਬਹੁਤ ਸੀਰੀਅਸ ਹੈ ਬੀਤਾ ਜਦੋਂ ਆਪਣੀ ਮਾਂ ਦੇ ਕੋਲ ਪਹੁੰਚਿਆ ਬੀਟੇ ਨੇ ਆਪਣੀ ਮਾਂ ਤੋਂ ਉਸ ਦੀ ਆਖਰੀ ਇੱਛਾ ਬਾਰੇ ਪੁੱਛਦੇ ਹੋਏ ਕਿਆ ਮੈਂ ਤੁਹਾਡੇ ਲਈ ਕੀ ਕਰ ਸਕਦਾ ਹਾਂ ਮਾਂ ਨੇ ਕਿਹਾ ਬੀਟਾ ਇਸ ਆਸ਼ਰਮ ਵਿੱਚ ਗਰਮੀ ਅਤੇ ਮੱਛਰ ਬਹੁਤ ਜ਼ਿਆਦਾ ਹੈ। ਇਸ ਆਸ਼ਰਮ ਲਈ ਇੱਕ ਦੋ ਫ੍ਰਿਜ ਅਤੇ ਕੂਲਰ ਖਰੀਦ ਕੇ ਦੇ ਦੇ। ਬੀਟੀ ਨੇ ਆਪਣੀ ਮਾਂ ਦੀ ਸਾਰੀ ਗੱਲ ਸੁਣੀ ਅਤੇ ਆਪਣੀ ਮਾਂ ਤੋਂ ਪੁੱਛਿਆ ਤੁਹਾਨੂੰ ਤਾਂ ਇਥੇ ਇੰਨੇ ਸਾਲ ਹੋ ਗਏ। ਇੰਨਾ ਤੰ ਤੂੰ ਕਦੇ ਵੀ ਇਹ ਗੱਲ ਨਹੀਂ ਕਹੀ ਅਤੇ ਹੁਣ ਤੁਹਾਡਾ ਸਮਾਂ ਨਹੀਂ ਵੱਜਦਾ ਹੁਣ ਤੁਸੀਂ ਇਹ ਸਭ ਕਹਿ ਰਹੇ ਹੋ ਮਾਂ ਬੇਟੀ ਨੂੰ ਜਵਾਬ ਦਿੰਦੀ ਕਹਿੰਦੀ ਹੈ ਬੇਟਾ ਮੈਂ ਗਰਮੀ ਭੁੱਖ ਅਤੇ ਪੀੜਾ ਸਹਿ ਲਿਆ ਪਰ ਮੈਨੂੰ ਪਤਾ ਹੈ ਜਦੋਂ ਤੇਰੇ ਬੱਚੀ ਤੁਹਾਨੂੰ ਇੱਥੇ ਛੱਡ ਦੇਣਗੇ ਤਾਂ ਤੁਸੀਂ ਇਹ ਸਭ ਕੁਝ ਸਹਿ ਨਹੀਂ ਪਾਉਂਗੇ ਇਸ ਲਈ ਤੇਰੀ ਸਹੂਲਤ ਲਈ ਮੈਂ ਤੁਹਾਨੂੰ ਇਹ ਸਭ ਲਗਾਉਣ ਲਈ ਕਹਿ ਰਹੀ ਹਾਂ ਦੋਸਤੋ ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਤੁਹਾਡੇ ਨਾਲ ਚੰਗਾ ਵਿਵਹਾਰ ਹੋਵੇ ਤਾਂ ਤੁਸੀਂ ਵੀ ਦੂਜੇ ਨਾਲ ਚੰਗਾ ਹੀ ਵਿਵਹਾਰ ਕਰੋ ਜੇਕਰ ਤੁਹਾਨੂੰ ਮੇਰੀ ਕਹਾਣੀ ਪਸੰਦ ਆਈ ਤਾਂ ਚੈਨਲ ਨੂੰ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਕਰੋ ਧੰਨਵਾਦ